ਇੱਕ ਹੋਰ ਆਪਾਂ ਬਹੁਤ ਸੋਹਣੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਰੇਟ ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ ਸਿਰਫ ਅੱਠ ਲੱਖ ਰੁਪਈਆ। ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਘਰ ਮਕਾਨ ਦੀ। ਆਪਣਾ ਨੰਬਰ ਉੱਪਰ ਹਮੇਸ਼ਾ ਪੂਰੀ ਵੀਡੀਓ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਡਿਮਾਂਡ ਇਹਨਾਂ ਨੇ ਅੱਠ ਲੱਖ ਰੁਪਈਆ ਕੀਤੀ ਹੈ। ਬਾਕੀ ਡਬਲ ਸਟੋਰੀ ਘਰ ਬਣਿਆ ਹੋਇਆ। ਜਿੰਨਾ ਕੁ ਰੇਟ ਇਹਨਾਂ ਨੇ ਮੰਗਿਆ, ਉਸ ਹਿਸਾਬ ਨਾਲ ਘਰ ਦੀ ਕੰਡੀਸ਼ਨ ਤੇ ਘਰ ਆਪਾਂ ਨੂੰ ਵਧੀਆ ਮਿਲੂਗਾ। ਬਾਕੀ ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦੱਸਦਾ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਮੇਨ ਗੇਟ ਵਧੀਆ ਲੱਗਿਆ ਹੋਇਆ। ਜਦੋਂ ਆਪਾਂ ਮੇਨ ਗੇਟ 'ਚ ਐਂਟਰ ਕਰਦੇ ਹਾਂ ਅੰਦਰ, ਤਾਂ ਇੱਕ ਪਾਸੇ ਪਹਿਲਾਂ ਆਪਾਂ ਨੂੰ ਬਾਥਰੂਮ ਏਰੀਆ ਤੇ ਵਾਸ਼ ਬੇਸਿਨ ਵਗੈਰਾ ਸਾਰਾ ਕੁਝ ਮਿਲ ਜੂਗਾ, ਤੇ ਇੱਕ ਆਪਾਂ ਨੂੰ ਪੋਰਚ ਮਿਲ ਜੂਗਾ ਛੋਟਾ ਜਿਹਾ, ਤੇ ਸਾਹਮਣੇ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ। ਜਿਵੇਂ ਕਿ ਤੁਸੀਂ ਆਹ ਬੈੱਡਰੂਮ ਦੇਖ ਰਹੇ ਹੋ, ਬਿਲਕੁਲ ਸਾਹਮਣੇ ਆ, ਪੂਰਾ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਇਧਰਲੇ ਪਾਸੇ ਜਿੱਧਰ ਹੁਣ ਤੁਸੀਂ ਗੇਟ ਦੇਖ ਰਹੇ ਹੋ, ਇੱਧਰ ਇੱਕ ਆਪਾਂ ਨੂੰ ਛੋਟਾ ਜਿਹਾ ਕਿਚਨ ਮਿਲ ਜੂਗਾ, ਤੇ ਇੱਕ ਪਾਸੇ ਇਹਨਾਂ ਨੇ ਸੋਫੇ ਲਾ ਰੱਖੀ ਹੈ, ਤੇ ਇੱਥੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਲਾਈਟਿੰਗ ਲੂਟਿੰਗ ਦਾ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ, ਰੰਗ ਵੀ ਸਾਰਾ ਹੋਇਆ, ਪਰ ਰੰਗ ਨੀਚੇ ਨੀਚੇ ਤੋਂ ਤੇ ਕਈ ਥਾਵਾਂ ਤੋਂ ਖਰਾਬ ਜ਼ਰੂਰ ਹੋਇਆ ਪਿਆ। ਜੇ ਆਪਾਂ ਰੰਗ ਦੀ ਗੱਲ ਕਰੀਏ ਤਾਂ ਰੰਗ ਲਗਭਗ ਖਰਾਬ ਹੀ ਆ, ਰੰਗ ਕਰਵਾਉਣ ਦੀ ਲੋੜ ਹੈਗੀ ਹੈ। ਬਾਕੀ ਹੋਰ ਕੋਈ ਕੰਮ ਨਹੀਂ ਭਾਲਦਾ। ਸਾਰਾ ਘਰ ਇਹ ਡਬਲ ਸਟੋਰੀ ਬਣਿਆ ਹੋਇਆ, ਉੱਪਰ ਵੀ ਬਣਿਆ ਹੋਇਆ, ਨੀਚੇ ਤਾਂ ਤੁਸੀਂ ਸਾਰਾ ਦੇਖ ਹੀ ਲਿਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਿਹੜੀ ਮਾਲਕ ਨੇ ਜਗ੍ਹਾ ਦੱਸੀ ਹੈ, ਪੰਜਾਹ ਗਜ਼ ਦੱਸੀ ਹੈ ਜੀ। ਪੰਜਾਹ ਗਜ਼ ਦੇ ਵਿੱਚ ਘਰ ਇਹ ਬਣਿਆ ਹੋਇਆ, ਵਧੀਆ ਬਣਿਆ ਹੋਇਆ, ਸੋਹਣਾ ਘਰ ਹੈ। ਬਾਕੀ ਉੱਪਰ ਵੀ ਆਪਾਂ ਨੂੰ ਪੋਰਸ਼ਨ ਮਿਲ ਜੂਗਾ, ਬੈੱਡਰੂਮ, ਕਿਚਨ, ਬਾਥਰੂਮ ਉੱਪਰ ਵੀ ਆਪਾਂ ਨੂੰ ਮਿਲ ਜੂਗਾ, ਤੇ ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਆਪਾਂ ਨੂੰ ਇੱਥੋਂ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਸਾਰਾ ਕੁਝ ਬਾਕੀ ਤੁਸੀਂ ਦੇਖ ਰਹੇ ਹੋ, ਬੈੱਡਰੂਮ ਉੱਪਰੋਂ ਵੀ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜੂਗਾ। ਤੇ ਸਾਰਾ ਕੁਝ ਤੁਹਾਨੂੰ ਮੈਂ ਦਿਖਾ ਰਿਹਾ ਜੀ ਵੀਡੀਓ 'ਚ। ਤੇ ਵੀਡੀਓ ਮੈਨੂੰ ਕਿਵੇਂ ਦੀ ਲੱਗ ਰਹੀ ਹੈ, ਤੁਸੀਂ ਲਾਜ਼ਮੀ ਦੱਸਿਓ ਜੀ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਲਾਈਕ ਕਰ ਦਿਓ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਤੇ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ 'ਚੋਂ ਘਰ ਕੋਠੀ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਦੀ ਡੇਲੀ ਹਰ ਰੋਜ਼ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ, ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਲਾਜ਼ਮੀ ਦੱਬ ਦਿਓ। ਤੇ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਕਦੋਂ ਵੀ ਲੈ ਕੇ ਪਹੁੰਚੀਏ, ਜਿਹੜੇ ਵੀ ਵੇਲੇ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਨਾ ਨਾ ਭੁੱਲਿਓ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਇਹ ਜਿਹੜਾ ਘਰ ਹੈ ਲੁਧਿਆਣੇ ਏਰੀਏ ਦੇ ਵਿੱਚ ਮਿਲੂਗਾ। ਮਾਲਕ ਨੇ ludhiana ਲੋਕੇਸ਼ਨ ਦੱਸੀ ਹੈ। ਬਾਕੀ ਜੇ ਤੁਸੀਂ ਪੂਰੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕੁਛ ਵੀ ਘਰ ਬਾਰੇ ਗੱਲ ਕਰਨੀ ਹੈ, ਕੁਛ ਪੁੱਛਣਾ ਹੈ ਘਰ ਬਾਰੇ, ਕੁਛ ਵੀ ਹੈ, ਚਾਹੇ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਮਾਲਕ ਨੂੰ ਫੋਨ ਕਰ ਲਿਓ। ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਤੁਹਾਨੂੰ ਮੈਂ ਕਨਫਰਮ ਵੀ ਕਰਵਾ ਦਿੰਦਾ ਜੀ। ਮਾਲਕ ਦਾ ਓਨਰ ਦਾ ਨੰਬਰ ਹੈ ਪਚਾਨਵੇਂ ਨੌ ਸੌ ਇੱਕੀ ਪਚਵੰਜਾ ਅੱਠ ਸੌ ਅਠਾਰਾਂ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ ਜੀ ਤੁਹਾਨੂੰ, ਪਚਾਨਵੇਂ ਨੌ ਸੌ ਇੱਕੀ ਪਚਵੰਜਾ ਅੱਠ ਸੌ ਅਠਾਰਾਂ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨੂੰ ਫੋਨ ਕਰੋ, ਕੁਛ ਵੀ ਪੁੱਛਣਾ ਹੈ ਮਾਲਕ ਤੋਂ, ਜਿੰਨੀ ਜਾਣਕਾਰੀ ਲੈਣੀ ਹੈ ਕੁਛ ਵੀ ਤੁਸੀਂ ਪੁੱਛੋ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਏ 'ਚੋਂ, ਚਾਹੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਏ 'ਚ ਵੇਚਣ ਵਾਸਤੇ ਹੈਗੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਤੋਂ ਵੀ ਦੇਖ ਰਹੇ ਹੋ, punjab, ਹਰਿਆਣਾ, ਰਾਜਸਥਾਨ, ਕੋਈ ਪਿੰਡ, ਸ਼ਹਿਰ, ਕੋਈ ਬਾਹਰ ਬਣਿਆ, ਕੋਈ ਕਲੋਨੀ 'ਚ ਬਣਿਆ, ਕਿਤੇ ਵੀ ਹੈ ਜੀ। ਆਪਣੇ ਕੋਲੇ ਇੱਕ ਵੀਡੀਓ ਪੂਰੀ ਵਧੀਆ ਚਾਰ ਤੋਂ ਪੰਜ ਮਿੰਟ ਦੀ ਬਾਹਰੋਂ ਬਣਾਉਣੀ ਸ਼ੁਰੂ ਕਰਨੀ ਹੈ ਜੀ ਮੇਨ ਗੇਟ ਤੋਂ, ਤੇ ਬਿਲਕੁਲ ਆਰਾਮ ਨਾਲ ਪੂਰੀ ਵਧੀਆ ਬਣਾ ਕੇ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਆਪਣਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਹਮੇਸ਼ਾ ਹਰ ਵੀਡੀਓ 'ਚ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਬਾਕੀ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਰੇਟ ਤੇ ਘਰ ਵਧੀਆ ਆਪਾਂ ਨੂੰ ਮਿਲੂਗਾ ਤੇ ਕਾਫੀ ਡਿਮਾਂਡ ਆ ਰਹੀ ਸੀਗੀ ਲੁਧਿਆਣੇ ਸਾਈਡ ਤੋਂ। ਤੁਹਾਡੇ ਕਮੈਂਟਾਂ ਨੂੰ ਦੇਖ ਕੇ, ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਹਾਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਮੈਂਟ ਕਰਿਆ ਕਰੋ ਜੀ। ਤੁਹਾਡੇ ਕਮੈਂਟ ਮੈਂ ਹਰ ਰੋਜ਼ ਦੇਖਦਾ ਹੁੰਦਾ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਅਗਲੀ ਵੀਡੀਓ ਆਪਾਂ ਤਿਆਰ ਕਰਦੇ ਹੁੰਦੇ ਹਾਂ ਵੀ ਕਿਹੜੇ ਏਰੀਏ 'ਚੋਂ ਕਿੰਨੀ ਕੁ ਜ਼ਿਆਦਾ ਮੰਗ ਆ ਰਹੀ ਹੈ, ਉਸ ਹਿਸਾਬ ਨਾਲ। ਬਾਕੀ ਕਮੈਂਟ ਲਾਜ਼ਮੀ ਕਰਿਆ ਕਰੋ ਜੀ ਤੇ ਵੀਡੀਓ ਬਾਰੇ ਵੀ ਦੱਸਿਓ, ਰੇਟ ਬਾਰੇ ਵੀ ਦੱਸਿਓ ਤੇ ਸਾਰਾ ਕੁਝ ਕਨਫਰਮ ਕਰਿਆ ਕਰੋ ਜੀ। ਤੁਸੀਂ ਵੀ ਕਮੈਂਟ ਕਰਕੇ ਇਹ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ ਸਾਰਾ ਕੁਝ ਦੱਸਿਆ ਕਰੋ ਜੀ। ਬਾਕੀ ਤੁਸੀਂ ਹਰ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਹਰ ਰੋਜ਼ ਸਪੋਰਟ ਕਰਦੇ ਹੋ। ਮੈਂ ਉਮੀਦ ਕਰਦਾ ਅੱਜ ਦੀ ਵੀਡੀਓ ਵੀ ਆਪਣੀ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਅੱਜ ਵਾਲੀ ਵੀਡੀਓ ਨੂੰ ਵੀ ਫੁੱਲ ਸਪੋਰਟ ਦਿਓ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਬਾਕੀ ਜ਼ਿਆਦਾ ਲੰਮੀ ਵੀਡੀਓ ਆਪਾਂ ਖਿੱਚਦੇ ਨਹੀਂ ਹੁਣ, ਤੇ ਕਮੈਂਟ ਲਾਜ਼ਮੀ ਕਰੋ ਤੇ ਇੰਨੇ ਆਪਾਂ ਦੇਖਦੇ ਹਾਂ ਜੀ ਕਿੰਨੇ ਕੁ ਜ਼ਿਆਦਾ ਕਮੈਂਟ ਕਿਹੜੇ ਏਰੀਏ ਚੋਂ ਕਿੰਨੇ ਕਰ ਰਹੇ ਨੇ, ਉਸ ਹਿਸਾਬ ਨਾਲ ਆਪਾਂ ਵੀਡੀਓ ਅਗਲੀ ਤਿਆਰ ਕਰਦੇ ਹਾਂ। ਕਮੈਂਟ ਕਰਨਾ ਨਾ ਭੁੱਲਿਓ ਜੀ, ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰਨਾ ਨਾ ਭੁੱਲਿਓ।
ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਬਸ ਭੇਜ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਮੈਂ ਉਮੀਦ ਕਰਦਾ ਅਗਲੀ ਵੀਡੀਓ 'ਚ ਵੀ ਤੁਹਾਨੂੰ ਵਧੀਆ ਰੇਟ 'ਚ ਵਧੀਆ ਘਰ ਤੁਹਾਡੀ ਲੋਕੇਸ਼ਨ ਤੇ ਮਿਲੇ ਤੁਹਾਨੂੰ।